ਬਿਲਕੁਲ।
ਦੇਸੀ ਘਿਓ ਬੰਦ ਕਰ ਦੋ, ਕਹਿੰਦੇ ਦੇਸੀ ਘਿਓ ਖਾ ਲਿਆ ਤਾਂ ਤੁਹਾਡਾ ਸਰੀਰ ਖੜ ਜਾਊਗਾ, ਬੇਬੇ ਅਟੈਕ ਆ ਸਕਦਾ ਤੈਨੂੰ। ਉਹ ਆਪਣੇ ਨੂੰ ਸਿਰਫ ਡਰਾ ਕੇ ਆਪਣਾ ਪ੍ਰੋਡਕਟ ਵੇਚ ਰਹੇ ਨੇ।
ਹਾਲਾਤ ਸਾਡੇ ਇਹ ਨੇ, ਸਾਨੂੰ ਪਤਾ ਵੀ ਜਿਹੜਾ ਵੇ ਪ੍ਰੋਟੀਨ ਆ ਉਹ ਵੇਸਟ ਆ ਇੱਕ ਪਨੀਰ ਦਾ, ਇੱਕ ਸਫੇਦ ਝੂਠ ਸਾਡੇ ਅੱਗੇ ਆ, ਪਰ ਅਸੀਂ ਇਹੋ ਜਿਹੇ ਬੰਦੇ ਆ, ਅੱਖਾਂ ਦੇ ਉੱਤੇ ਚਾਹੇ ਬਾਰਾਂ ਨੰਬਰ ਦਾ ਖੋਪਾ ਲਾ ਲਈਏ ਤਾਂ ਵੀ ਸਾਨੂੰ ਝੂਠ ਦਿਖਣਾ ਨਹੀਂ। ਉਹੀ ਵੇ ਆ ਜਿਹੜਾ ਦੁੱਧ ਪਾੜਨ ਤੋਂ ਬਾਅਦ ਪਿੱਛੇ ਤੁਹਾਡਾ ਦੁੱਧ ਰਹਿ ਗਿਆ, ਜਿਹਨੂੰ ਲੋਕ ਉਧਰਲੇ ਪਹਿਲਾਂ ਸਿੱਟ ਦਿੰਦੇ ਸੀਗੇ, ਤੇ ਉੱਥੋਂ ਜਿਹੜੇ ਬੰਦੇ ਲੈ ਕੇ ਆ ਰਹੇ ਨੇ ਉਹ ਇਹ ਕਹਿ ਕੇ ਨਹੀਂ ਲੈ ਕੇ ਆ ਰਹੇ ਵੀ ਅਸੀਂ ਇਨਸਾਨਾਂ ਨੂੰ ਖਵਾਉਣਾ, ਉਹ ਇਹ ਕਹਿ ਕੇ ਲੈ ਕੇ ਆ ਰਹੇ ਨੇ ਵੀ ਅਸੀਂ ਤਾਂ ਜੀ ਪਸ਼ੂਆਂ ਨੂੰ ਪਾਉਣਾ। ਪੂਰੀ ਸਿਆਲ ਦੇ ਵਿੱਚ ਜਦੋਂ ਤੁਹਾਨੂੰ ਲੱਗੇ ਵੀ ਹਾਂ ਏਦੂੰ ਵੱਧ ਠੰਡ ਨਹੀਂ ਹੋ ਸਕਦੀ, ਇੱਕ ਚਮਚਾ ਦੇਸੀ ਘਿਓ ਦਾ ਜੰਮਿਆ ਹੋਇਆ ਕੱਢਿਓ ਤੇ ਆਪਦੀ ਤਲੀ ਤੇ ਰੱਖ ਦਿਓ, ਉਹ ਤਲੀ ਦੀ ਖੁਰ ਜੂ। ਹੁਣ ਜਿਹੜਾ ਤੁਸੀਂ ਦੇਸੀ ਘਿਓ ਕਹਿ ਰਹੇ ਹੋ ਵੀ ਅੰਦਰ ਜਾ ਕੇ ਜੰਮੂਗਾ, ਤੁਹਾਨੂੰ ਲੱਗਦਾ ਵੀ ਜਿਹੜਾ ਤਲੀ ਦੇ ਉੱਤੇ ਪਿਘਲ ਗਿਆ ਤੇ ਉਹ ਅੰਦਰ ਜਾ ਕੇ ਜਿਹੜੀ ਇੰਨੀ ਹੀਟ ਆ ਅੰਦਰਲੇ ਬਾਡੀ ਦੇ ਵਿੱਚ, ਉੱਥੇ ਜਾ ਕੇ ਕਿਤੇ ਵੱਜੂਗਾ। ਇੱਕ ਕਹਿੰਦੇ ਆ ਵੀ ਚੋਰੀ ਹੋਈ, ਤੇ ਚੋਰੀ ਵੀ ਇਸ ਹਿਸਾਬ ਨਾਲ ਹੋਈ ਵੀ ਘਰ ਦਾ ਮਾਲਕ ਆਪ ਰਲ ਗਿਆ ਚੋਰਾਂ ਦੇ ਨਾਲ। ਉਹ ਕਹਿੰਦਾ ਦੱਸੋ ਹੋਰ ਕਿੱਥੇ ਕਿੱਥੇ ਸਮਾਨ ਪਿਆ, ਮੈਂ ਤੁਹਾਡੀ ਮਦਦ ਕਰਾਉਣਾ।
ਹੂੰ
ਚੋਰ ਕਹਿੰਦਾ ਤਿਜੋਰੀ ਖੋਲੋ, ਕਹਿੰਦਾ ਬਾਈ ਜੀ ਖੋਲਤੀ। ਸੇਮ ਚੀਜ਼ ਅਸੀਂ ਆਪਦੇ ਸਰੀਰ ਨਾਲ ਕਰ ਰਹੇ
ਜਿਹੜੇ ਸੋ ਕਾਲਡ ਵੈਦ, ਸੋ ਕਾਲਡ ਡਾਕਟਰ ਇੰਟਰਨੈਟ ਤੇ ਬੈਠ ਕੇ ਇਹ ਚੀਜ਼ਾਂ ਬੋਲਦੇ ਨੇ ਕਿ ਤੁਸੀਂ ਦੇਸੀ ਘਿਓ ਨਹੀਂ ਖਾਣਾ, ਤੁਸੀਂ ਤਾਂ ਚਮਚਾ ਵੀ ਨਹੀਂ ਖਾਣਾ, ਜੇ ਤੁਸੀਂ ਖਾ ਲਿਆ ਤੁਹਾਨੂੰ ਆਹ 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 ਬਿਮਾਰੀਆਂ ਲੱਗੀਆਂ ਲਓ।
ਹੂੰ
ਉਹ ਆਪ ਬੰਦੇ ਘਰ ਬੈਠੇ ਮੈਨੂੰ ਲੱਗਦਾ ਆਫ ਕੈਮਰਾ ਦੇਸੀ ਘਿਓ ਜ਼ਰੂਰ ਖਾਂਦੇ ਹੋਣਗੇ।